ਅੰਮ੍ਰਿਤਸਰ ਸ਼ਹਿਰ ਅੰਦਰ 85 ਵਾਰਡਾਂ ਉੱਪਰ ਹੋ ਰਹੀਆਂ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਅੰਮ੍ਰਿਤਸਰ ਪੁਲਿਸ ਵੱਲੋਂ ਸੁਰੱਖਿਆ ਨੂੰ ਲੈ ਕੇ ਵੱਡੇ ਇੰਤਜ਼ਾਮ ਕੀਤੇ ਗਏ ਹਨ। ਉੱਥੇ ਹੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਅੰਮ੍ਰਿਤਸਰ ਸ਼ਹਿਰ ਦੇ ਵੱਖ-ਵੱਖ ਪੋਲਿੰਗ ਬੂਥਾਂ ਤੇ ਪਹੁੰਚ ਕੇ ਪੁਲਿਸ ਵੱਲੋਂ ਕੀਤੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਅੰਮ੍ਰਿਤਸਰ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਬੜੇ ਹੀ ਅਮਨ ਸ਼ਾਂਤੀ ਦੇ ਨਾਲ ਕਰਵਾਈਆਂ ਜਾ ਰਹੀਆਂ ਹਨ।
ਮਾਰੋ ਯਾਰ, ਥੱਲੇ ਕਰ ਲਓ ਆਰਾਮ ਨਾਲ ਯਾਰ।
ਥੱਲੇ ਕਰ ਲਓ ਸਰ, ਥੱਲੇ ਕਰ ਲਓ।
ਸਰ, ਕਿਵੇਂ ਦਾ ਚੱਲ ਰਿਹਾ ਜੀ ਸ਼ਹਿਰ ਦੇ ਵਿੱਚ?
ਬਿਲਕੁਲ ਸਾਰਾ ਸ਼ਾਂਤੀਪੂਰਵਕ ਚੱਲ ਰਿਹਾ ਜੀ। 85 ਵਾਰਡਸ ਨੇ ਆਪਣੇ ਕਮਿਸ਼ਨਰੇਟ ਏਰੀਆ ਦੇ ਵਿੱਚ ਔਰ ਇਹਦੇ ਚ ਜੇ ਅਸੀਂ ਪ੍ਰੋਗਰਾਮ ਦੀ ਗੱਲ ਕਰੀਏ ਤਾਂ ਹਰੇਕ ਹਲਕੇ ਦੇ ਵਿੱਚ ਇੱਕ ਡੀਸੀਪੀ ਲੈਵਲ ਦੇ ਆਫੀਸਰ ਇੰਚਾਰਜ ਨੇ, ਥੱਲੇ ਇੱਕ ਏਡੀਸੀਪੀ ਲੈਵਲ ਦੇ ਆਫੀਸਰ ਨੇ, ਦੋ ਏਸੀਪੀਜ਼ ਨੇ ਤੇ ਦੋ ਸਟ੍ਰਾਈਕਿੰਗ ਰਿਜ਼ਰਵ ਵਾਸਤੇ ਸਾਡੇ ਇੰਸਪੈਕਟਰਸ ਅਸੀਂ ਲਾਏ ਆ। ਉਸ ਤੋਂ ਇਲਾਵਾ ਸਾਰੇ ਐਸਐਚਓਜ਼ ਫੀਲਡ 'ਚ ਨੇ, ਪੀਸੀਆਰ ਸਾਰਾ ਐਜ਼ it is ਚੱਲ ਰਿਹਾ। ਔਰ ਇਸ ਤੋਂ ਇਲਾਵਾ ਹਰਮਿੰਦਰ ਸਿੰਘ ਸਾਡੇ ਏਸੀਪੀ ਜਿਹੜੇ ਆ, ਉਹਨਾਂ ਨੂੰ ਅਲੱਗ-ਅਲੱਗ ਰਿਜ਼ਰਵਾਂ ਦਿੱਤੀਆਂ ਸਾਰੇ ਜ਼ੋਨ ਦੇ ਵਿੱਚ ਤੇ ਉਹ ਸਾਰਾ ਓਵਰਆਲ ਏਰੀਆ ਦੇ ਨੂੰ ਡੋਮੀਨੇਟ ਕਰ ਰਹੇ ਫਲੈਗ ਮਾਰਚ ਨਾਲ। ਔਰ ਮੈਂ ਸਮਝਦਾ ਕਿ ਬੜੀ ਅੱਛੀ ਪੋਲਿੰਗ ਹੋ ਰਹੀ ਹੈ, ਲੋਕਾਂ ਦੀ ਪਰਸੈਂਟੇਜ ਵੀ ਅੱਛੀ ਹੈ ਔਰ ਓਵਰਆਲ ਜੇ ਆਪਾਂ ਦੇਖੀਏ, it is quite peaceful.
ਸੰਵੇਦਨਸ਼ੀਲ ਤੇ ਅਤੀ ਸੰਵੇਦਨਸ਼ੀਲ ਜਿਹੜੀਆਂ ਨੇ, ਕਿੰਨੀਆਂ ਨੇ ਸਰ?
ਜਿਹੜੀ ਬੂਥਸ ਦੇ ਉੱਤੇ ਫੋਰਸ ਡਿਪਲੋਇਡ ਹੈ, ਉਹ 1800 ਹੈ। ਪੈਟਰੋਲਿੰਗ ਪਾਰਟੀਆਂ ਦੇ ਉੱਤੇ ਡਿਪਲੋਇਡ ਹੈਗੀ 300 ਔਰ ਸਟ੍ਰਾਈਕਿੰਗ ਤੇ ਰਿਜ਼ਰਵ ਦੂਜੀਆਂ ਜਿਹੜੀਆਂ ਉਹ 500 ਹੈਗਾ, ਟੋਟਲ ਹੈਗਾ 2600।
ਸੰਵੇਦਨਸ਼ੀਲ ਤੇ ਅਤੀ ਸੰਵੇਦਨਸ਼ੀਲ ਜਿਹੜੇ ਬੂਥ ਹੈ, ਉਹਨਾਂ ਦੇ ਉੱਤੇ ਕੀ ਸਿਚੁਏਸ਼ਨ?
ਹਾਂਜੀ।
ਜਿਹੜੇ ਅਤੀ ਸੰਵੇਦਨਸ਼ੀਲ ਬੂਥ ਹੈ, ਉਹਨਾਂ ਦੇ ਕੀ ਸਿਚੁਏਸ਼ਨ ਹੈ?
ਠੀਕ ਹੈ, ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ। ਜਿੱਥੇ ਕੋਈ ਕੰਪਲੇਂਟ ਆ ਰਹੀ ਹੈ, ਪੁਲਿਸ ਇਮੀਡੀਏਟਲੀ ਪਹੁੰਚ ਰਹੀ ਹੈ, ਜੋ ਆਮ ਇਲੈਕਸ਼ਨ 'ਚ ਇਦਾਂ ਹੀ ਹੁੰਦਾ ਹੈ।
ਸਰ, ਮਾਹਲਾ ਪਿੰਡ ਦੇ ਵਿੱਚ ਕੁਝ
ਨਹੀਂ, ਕੋਈ ਇਹੋ ਜਿਹਾ ਗੱਲ ਕੋਈ ਨਹੀਂ ਆਈ ਜੀ।
ਮਾਹਲਾ ਪਿੰਡ ਦੇ ਵਿੱਚ ਕੋਈ ਸਾਹਮਣੇ ਆਇਆ, ਕਲੈਸ਼ ਸਾਹਮਣੇ?
ਹਾਂਜੀ।
ਮਾਹਲਾ ਪਿੰਡ
ਕਲੈਸ਼ ਹੋਇਆ?
ਕਲੈਸ਼ ਤਾਂ ਨਹੀਂ ਕਹਿ ਸਕਦੇ, ਉੱਥੇ ਪ੍ਰੋਟੈਸਟ ਹੋਇਆ। ਕੁਝ ਏਰੀਆ ਅੰਮ੍ਰਿਤਸਰ ਰੂਰਲ ਦਾ ਹੈ, ਕੁਝ ਸਾਡੇ ਏਰੀਏ 'ਚ।
ਹਾਂਜੀ।
ਸਾਡੀ ਫੋਰਸ ਉੱਥੇ ਸਾਰੇ ਸੀਨੀਅਰ ਅਫਸਰ, ਡੀਸੀਪੀ ਵਗੈਰਾ ਪਹੁੰਚ ਗਏ ਸੀ। ਸਿਚੁਏਸ਼ਨ ਬਿਲਕੁਲ ਨਾਰਮਲ ਹੈ।
ਸਰ, ਜਿਹੜੇ ਸੈਂਸਿਟਿਵ ਬੂਥ ਨੇ ਜਾਂ ਇਹਨਾਂ ਤੇ ਐਕਸਟਰਾ ਫੋਰਸ ਲਾਈ ਗਈ ਹੈ ਨਾ, ਹਾਈਪਰ ਸੈਂਸਿਟਿਵ ਜਿਹੜੇ?
ਬਿਲਕੁਲ, ਐਕਸਟਰਾ ਜਿਹੜੇ ਸੋਚੇ ਸੀ ਜੀ, ਉਹਨਾਂ ਤੇ ਐਕਸਟਰਾ ਬੰਦੇ ਲੱਗੇ ਆ। ਜੇ ਤੁਸੀਂ ਇੱਥੇ ਹੀ ਬਾਹਰ ਦੇਖੋ, ਕਿੰਨੀ ਫੋਰਸ ਬਾਹਰਲੇ ਪਾਸੇ ਵੀ ਡਿਪਲੋਇਡ ਆ ਆਪਣੇ, ਜਿੱਥੇ ਲੋਕਾਂ ਨੇ, ਕੈਂਡੀਡੇਟਸ ਨੇ ਜਾਂ ਪਾਰਟੀਆਂ ਨੇ ਆਪਣੇ ਟੈਂਟ ਲਾਏ ਆ। ਈਵਨ ਕੰਟਰੋਲ ਉੱਥੇ ਵੀ ਪੂਰਾ ਹੈ।
ਠੀਕ ਹੈ ਜੀ।
Thank you.
Thank you sir, thank you.
Property बेचने और खरीदने के लिए संपर्क करें फेयर डील प्रॉपर्टीज।